ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨੂੰ 33 ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏਗਾ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ ਕਹੀ ਇਹੋ ਜੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਹਾਂ ਉਹਨਾਂ ਦੀ ਕਾਰਗੁਜ਼ਾਰੀ ਅਜੇ ਵੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕਾਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਵਾਂ ਦਾ ਜਿਆਦਾ देर ਨਹੀਂ ਚੱਲੂਗਾ ਜਿੱਤ ਸੱਚ ਦੀ ਹੋਊਗੀ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਇਹਨਾਂ ਝੂਠੇ ਧੋਖੇ ਬਾਜ਼ਾ ਨਾਲ ਸਾਡੇ ਉੱਤੇ ਗੰਦੇ ਇਲਜ਼ਾਮ ਲਾਏ ਹੁਣ ਬੇਅਦਬੀ ਦੀ ਗੱਲ ਕਿਉਂ ਨਹੀਂ ਕਰਦੇ ਦੋਵੇਂ ਕਿਉਂ ਚੁੱਪ ਬੈਠੇ ਨੇ ਹੁਣ ਨਸ਼ਿਆਂ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਕਰ ਕਰ ਰਹੇ 10 ਗੁਣਾ ਨਸ਼ਾ ਵੱਧ ਗਿਆ ਹੁਣ ਕੌਣ ਦੋਸ਼ੀ ਹੈ ਹੁਣ ਕੋਈ ਇਹਦੀ ਗੱਲ ਨਹੀਂ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ ਦਸ ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਸੀ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚਲੂਗੀ इंडिया अलायंस ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ ਜਿਨ੍ਹਾਂ ਨੇ ਮਿਹਨਤ ਕੀਤੀ ਆਪਦੀ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਸਤੇ ਜਿਨ੍ਹਾਂ ਨੇ ਇੱਜ਼ਤ ਤੇ ਮਾਨ ਪਾਰਟੀ ਦਾ ਤਾਂ ਪਰਿਵਾਰ ਦਾ ਬਰਕਰਾਰ ਜੇ ਰੱਖਿਆ ਇਹ ਤੁਹਾਡੇ ਸਾਰਿਆਂ ਦੇ ਦੇਨ ਸਦਕਾ ਹੈ ਤੇ ਤੁਹਾਨੂੰ ਬਿਲਕੁਲ ਮਾਇੂਸ ਹੋਣ ਦੀ ਲੋੜ ਨਹੀਂ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਆਪਾਂ ਕਰ ਰਹੇ ਹਾਂ 2015 ਤੋਂ ਕਰੀ ਜਾ ਰਹੇ ਹਾਂ ਕੋਈ ਘੱਟ ਚੁਣੌਤੀਆਂ ਨਹੀਂ ਸਾਰੀ ਤਾਕਤ ਇਕੱਠੀਆਂ ਹੋਈਆਂ ਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪਰਿਵਾਰ ਨੂੰ ਖਤਮ ਕਰਨ ਵਾਸਤੇ ਲੇਕਿਨ ਜਿਵੇਂ ਮੈਂ ਕਿਹਾ ਜਾਂ ਤੂੰ ਮੇਰੇ ਵਾਲੇ ਤਾਂ ਕੀ ਮੋਸ਼ਾ ਕੀ ਡਰ ਹੈਗਾ ਉਸ ਮਾਲਿਕ ਦੀ ਰਹਿਮਤ ਚਾਹੀਦੀ ਸਹੀ ਰਾਹ ਤੇ ਚੱਲਦੇ ਰਹੀ ਮੈਨੂੰ ਆ ਵੀ ਪਤਾ ਹੈ ਬਹੁਤ ਸਾਰੇ ਵਿਰੋਧੀਆਂ ਨੇ ਜਿੱਥੇ ਬਥੇਰੇ ਭ੍ਰੰਮ ਫੈਲਾਏ ਸਾਡੇ ਖਿਲਾਫ ਸ਼ਹਿਰਾਂ 'ਚ ਕਿਹਾ ਗਿਆ ਜੀ ਆਤਾ ਜੀ ਇਹਨੂੰ ਵੋਟ ਪਾਣਾ ਮੇਰਾ ਕਾਂਗਰਸ ਦਾ ਮੈਂ ਉਮੀਦਵਾਰ ਦਾ ਮੈਂ ਸੁਣ ਰਹੀ ਸੀ ਸਾਰੇ ਪਿੰਡਾਂ 'ਚ ਜਾ ਕੇ ਇਹ ਤਾਂ ਜੀ ਮੋਦੀ ਨੂੰ ਪਾਣ ਦੀ ਵੋਟ ਹੈ ਹੁਣ ਸਾਰਾ ਪੰਜਾਬ ਜਿੱਥੇ 17% ਜੇ ਭਾਜਪਾ ਨੂੰ ਆਈ ਹੈ ਇਹਦਾ ਮਤਲਬ 90% ਦੀ ਤੋਂ ਵੱਧ ਲੋਕੀ ਮੋਦੀ ਦੇ ਉਲਟ ਸੀਗੇ ਪੂਰੇ ਪੰਜਾਬ 'ਚ ਮੋਦੀ ਦੇ ਉਲਟ ਇੱਕ ਹਵਾ ਵਗ ਰਹੀ ਸੀ ਕਿ ਇਹਨੂੰ ਹਰਾਣਾ ਹੈ ਤੇ ਸਾਡੇ ਵਿਰੋਧੀ ਕਹਿੰਦੇ ਸੀ ਇਹਨੂੰ ਵੋਟ ਪਾਣਾ ਮੋਦੀ ਨੂੰ ਵੋਟ ਪਾਣ ਦੇ ਬਰਾਬਰ ਹੈ ਜੇ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਸੀਗਾ ਤੇ ਆਪਾਂ ਪਹਿਲੇ ਕਰਦੇ ਤਾਂ ਕਿ ਸੀਟਾਂ ਵਧਾਉਂਦੀਆਂ ਪਹਿਲੇ ਕਰਦੇ ਤਾਂ ਕਿ ਮੈਂ ਸੌਖੀ ਹੋਰ 1.5 ਲੱਖ ਤੋਂ ਮੈਂ ਜਿੱਤਦੀ ਬਾਦਰੂ ਕੌਣ ਸਮਝੌਤੇ ਕਰਦਾ ਹੈ ਲੇਕਿਨ ਅਕਾਲੀ ਦਲ ਨੇ ਇਹਨਾਂ ਠੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੇ ਖਾਤਰ ਸਮਝੌਤਾ ਆਪ ਤੇ ਕਾਂਗਰਸ ਦੀ ਤਰ੍ਹਾਂ ਅਸੀਂ ਨਹੀਂ ਕੀਤਾ ਅਸੀਂ ਕੁਰਸੀ ਛੱਡੀ ਤੇ ਕੱਲੇ ਖੜੇ ਪੰਜਾਬ ਦੇ ਹੱਕਾਂ ਦੀ ਖਾਤਰ ਤੇ ਅੱਜ ਵੀ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ ਦਸ ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਸੀ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚੱਲੂਗੀ ਇੰਡੀਆ ਆਲਾਈንስ ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ हां 3 ਹੋਰ ਨੇ ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ ਉਹ ਤਾਂ ਕਾਨੂੰਨ ਦੱਸੂਗਾ ਮੈਨੂੰ ਤਾਂ ਪਤਾ ਨਹੀਂ ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੇ ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਆ ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿਜਕੀ ਹੁਣ ਵੀ 545 ਦੇ ਵਿੱਚੋਂ ਭਾਵੇਂ ਕੱਲੀ ਆਵਾਜ਼ ਹੋ ਗਈ ਸ਼ਰੋਨੀ ਅਕਾਲੀ ਦਲ ਦੀ ਲੇਕਿਨ ਭਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ भावें साढ़े पानिया की लड़ाई है भावें साार्मिक स्थानों की लड़ाई है भावें बंदी सिखा की लड़ाई है एक एक मुद्दा भावें समा देन ना देन लेकिन आवाज बुलंद करें तो पिछे नहीं हटती क्योंकि गुरु का ओट आसा लैके गुरु का वोट आसा लैके सच की राह चे चलद यहां झूठे धोखेबाजा तो सा गल्जाम लाए हूं बेदबी की गल क्यों नहीं करते दोवें क्यों चुप बैठे ने ਹੋ ਨਸ਼ਾ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਕਰ ਕਰ ਰਹੇ 10 ਗੁਣਾ ਨਸ਼ਾ ਵੱਧ ਗਿਆ ਹੁਣ ਕੌਣ ਦੋਸ਼ੀ ਹੈ ਹੁਣ ਕੋਈ ਇਹਦੀ ਗੱਲ ਨਹੀਂ ਕਰੂਗਾ ਜਦ ਦੋਵੇਂ ਇਕੱਠੇ ਨੇ ਹੁਣ ਵਿਰੋਧੀ ਧਿਰ ਤੱਕ ਅਕਾਲੀ ਦਲ ਰਹਿ ਗਈ ਲੋਕਾਂ ਨੂੰ ਪਾਵੇਂ ਇਹ ਗੱਲ ਸਮਝ ਆਈ ਨਹੀਂ ਆ ਭੁਲੇਖੇ ਭਰਮ ਭੁਲੇਖੇ ਫੈਲਾਈ ਜਾਂਦੇ ਨੇ ਸਾਰੇ ਇਕੱਠੇ ਨੇ ਅਕਾਲੀ ਦਲ ਦੇ ਖਿਲਾਫ ਅੱਜ ਤੁਸੀਂ ਇਕੱਠੇ ਹੋ ਜਾਓ ਇਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਦੇ ਹੱਕ 'ਚ ਆਪਾਂ ਨੂੰ ਇਕੱਠੇ ਹੋਣਾ ਪਊਗਾ ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿ ਵੀ ਪਿੰਡਾਂ ਤੋਂ ਜੇ ਅਸੀਂ ਸਾਡੀ ਘਾਟ ਰਹਿ ਗਈ ਉਹਦਾ ਕਾਰਨ ਕੀ ਸੀ ਕਿ ਅਸੀਂ ਆਪਣਾ ਸਨੇਹਾ ਘਰ ਕਰਤਾ ਹੀ ਲਜਾਂ ਚੇ ਘਾਟ ਕਮ ਹੀ ਰਹਿ ਗਈ ਕਿ ਅਸੀਂ ਲੋਕਾਂ ਦੇ ਵਿੱਚ ਘਟ ਵਿਚਰਦੇ ਸੀ ਕੀ ਘਾਟ ਕਮੀਆਂ ਸੀਗੀਆਂ ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ ਕਿਉਂਕਿ ਜੇ ਸਤਾਈ ਚ ਸਰਕਾਰ ਬਣਾਨੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ ਮੈਂ ਇਹ ਚਿੰਤਾ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਯਾ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੀ ਜੇਤੀ ਜੇ ਨੰਬਰ 'ਚ ਆਏ ਨੇ ਕੰਮ ਖੁਦ ਨਹੀਂ ਕੀਤਾ ਤੀਜੀ ਨੰਬਰ 'ਚ ਤੁਸੀਂ ਆਓ ਤਾਂ ਕੋਈ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ ਲੇਕਿਨ ਪਹਿਲੇ ਅੰਕ ਨੇ ਅੰਦਰ ਚਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ ਕਿਉਂਕਿ ਲੀਡਰਸ਼ਿਪ ਦੇ ਹੋਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ ਉਨ੍ਹੀ ਚ ਹੁਣ ਵੀ ਪਰਵਾਹ ਜਿਤਾਤਾ ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ ਸੋ ਪਹਿਲੇ ਤਾਂ ਆਤਮ ਚਿੰਤਨੋ ਕਰਨ ਜਿਹੜੀ ਉਂਗਲ ਚੱਕਦੇ ਨੇ ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ ਸਾਡੇ ਪਿੰਡਾਂ 'ਚ ਜੇ ਘਟਿਆ ਤੇ ਸਾਈ ਚ ਆਪਾਂ ਕਿਵੇਂ ਵਧਾਈਏ ਤੁਸੀਂ ਵੀ ਮੈਨੂੰ ਪਾਵੇਂ ਲਿਖ ਕੇ ਦਿਓ ਮੈਂ ਕਿਵੇਂ ਸੁਧਾਰ ਸਕਦੀ ਹਾਂ ਮੇਰੀ ਘਾਟ ਕਮੀ ਕੀ ਰਹੀ ਹੈ ਤਾਂ ਕਿ ਅਗਲੇ 5 ਸਾਲਾਂ 'ਚ ਉਹਨਾਂ ਨੂੰ ਪੂਰਾ ਕਰ ਸਕਾਂ ਕਿ ਪ੍ਰੇਮ ਜੀ ਕੀ ਕਰ ਸਕਦੇ ਨੇ ਪ੍ਰਧਾਨ ਸਾਹਿਬ ਕੀ ਕਰ ਸਕਦੇ ਨੇ ਸਕਲ ਪ੍ਰਧਾਨ ਕੀ ਕਰ ਸਕਦੇ ਨੇ ਤਾਂ ਤੁਸੀਂ ਪਿੰਡ ਪਿੰਡ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ ਹਾਂ ਇਹ ਵੀ ਸਹੀ ਹੈ ਕਿ ਆਪ ਦੀ ਸਰਪੰਚੀਆਂ ਦੇ ਚੱਕਰ 'ਚ ਇਹਨਾਂ ਨੇ ਸਮਝੌਤੇ ਕਰ ਲਿੱਤੇ ਨੇ ਤੇ ਹੁਣ ਸਰਪੰਚੀ ਆਣ ਗਿਆ ਇਹਨਾਂ ਦੇ ਸਮਝੌਤੇ ਸਾਰੇ ਸਾਹਮਣੇ ਆਣਗੇ ਲੇਕਿਨ ਆਪਣੇ ਵਾਸਤੇ ਸਰਪੰਚੀ ਦੀ ਲੜਾਈ ਡਟ ਕੇ ਲੜਾਂਗੇ ਕੋਈ ਗੱਲ ਨਹੀਂ ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਨ ਮੇਰੀ ਵੀ ਕਾਲੀ ਡਾਇਰੀ ਇਹਦਾ ਤਾਂ ਹਰਾ ਪੰਨ ਚਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨਾਂ 33 ਸੀਟਾਂ ਦੇ ਨਾਲ ਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏਗਾ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ ਕਹੀ ਇਹੋ ਜੇ ਅਫਸਰ ਨੇ ਕਹੀ ਇਹੋ ਜੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ ਅਜੀਬ ਹੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪ੍ਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕੱਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਵਾਂ ਦਾ ਜਿਆਦਾ देर ਨਹੀਂ ਚੱਲੂਗਾ ਜੇ ਤੁਸੀਂ ਸੱਚੀ ਹੋਗੇ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਸਰਕਾਰ ਤੁਹਾਡੀ ਆਉਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ ਬਸ ਤੁਸੀਂ ਤਕੜੇ ਰਹੋ ਆਪ ਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਕਿ ਇਹਨਾਂ ਔਖੇ ਸਮੇਂ ਵਿੱਚ ਵੀ ਜੇ ਚੰਗੇ ਦੇਣਾ ਚਾਹਤਾ ਸਾਰੇ ਹੀ ਪਹੁੰਚ ਜਾਂਦੇ ਨੇ ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ ਜੇ ਅਸਲੀ ਜੋਝਾਰੂ ਪਾਰਟੀ ਦੇ ਜੈ ਸਰਮੋਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ ਪਿੰਡ ਪਿੰਡ 'ਚ ਖੜੇ ਹੋਇਓ ਤੇ ਜਿਹੜੀ 2022 'ਚ ਘਾਟ ਹੋਈ ਸੀ ਉਹਨੂੰ ਭਰਨ ਵਾਸਤੇ ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ हाँ जे थोड़ी जी घाट अदे भी रह गई है कोई गल नहीं होर जोर लाइए होर मेहनत करिए मैं भी कोशिश करा कि जिम्मे बठिंडे परमात्मा बल बख्शे मैं अपने आप में माड़ा जा मैं महसूस कर रही सी कि लोगों की उम्मीदा है गया। शायद मानसे जिले वाले मेरे तो नाराज ने कि जिन्ना मैं बठिंडे कर गई उ मैं मानसे कर नहीं सकी तो हम ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ ਇੱਥੇ ਤਾਂ ਸਰਕਾਰ ਹੈ ਨਹੀਂ ਉੱਥੇ ਆਪਾਂ ਜੁੜਨਾ ਨਹੀਂ ਹੋਣਾ ਨੇ ਨਾਲ ਫਿਰ ਮੇਰੇ ਮਨਛੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ ਚ ਕਦੇ ਐਮ ਸੋਚਿਆ ਸੀ ਉਹ ਐਮਸ ਵੀ ਤਾਂ ਮੈਂ ਤੇਰੀ ਝੋਲੀ ਚ ਪਾਇਆ ਨਾ ਹੋਰ ਕੋਈ ਲਾ ਸਕਿਆ ਤੇ ਜੇ ਉਸ ਮਾਲਕ ਦੀ ਰਜ਼ਾ ਹੋਏ ਅਰਦਾਸ ਉੱਥੇ ਹੋਏ ਤਾਂ ਫਿਰ ਇੰਨੇ ਵੱਡੇ ਕੰਮ ਮਾਲਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ ਸੋ ਕੋਈ ਗੱਲ ਨਹੀਂ ਹੁਣ ਅਗਲੀ ਵਾਰੀ ਮਾਨਸੇਹ ਜ਼ਿਲ੍ਹੇ ਦਾ ਨੰਬਰ ਆਊਗਾ ਸ਼ੁਰੂਆਤ ਚਾਤ ਰਿਆ ਜਿਹੜਾ ਇਹਨਾਂ ਨੇ 10 ਸਾਲ ਨਾਸਮਾਰਿਆ ਹੈਗਾ ਉਹ ਆਪਾਂ ਕਰਾਂਗੇ ਲੇਕਿਨ ਮੈਂ ਖੁੱਡਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ ਖੁੱਡਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਾਦਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਅਨਾਂਦਾ ਸੁਧਾਰ ਕਰ ਦਿਓ ਜਿਹੜੇ ਨਰਕ ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਦੋਹਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ ਮੋਟੀ ਗਰੰਟਾ ਭੇਜ ਦੋ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦੋ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ